ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਜਿੰਨੇ ਤੁਸੀਂ ਦੇਖ ਰਹੇ ਹੋ ਆਪਣੀ ਆਹ ਵੀਡੀਓ, ਜਿੰਨੇ ਤੁਸੀਂ ਆਏ ਹੋ ਜੀ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ ਇੱਕ ਵਾਰ ਫਿਰ ਤੋਂ ਤੁਹਾਡੇ ਆਪ ਦੇ ਆਪਣੇ ਚੈਨਲ ਦੇ ਵਿੱਚ। ਤੇ ਅੱਜ ਆਪਾਂ ਤੁਹਾਡੇ ਵਾਸਤੇ ਬਹੁਤ ਸਸਤੀ ਇੱਕ ਕੋਠੀ ਲੈ ਕੇ ਪਹੁੰਚੇ ਹਾਂ ਜੀ। ਜਮਾ ਨਵੀਂ ਬਣੀ ਹੋਈ ਆ, ਰੇਟ ਆ ਸਿਰਫ 14 ਲੱਖ ਰੁਪਈਆ। ਕੋਠੀ ਨੂੰ ਤੁਸੀਂ ਦੇਖੋਗੇ ਦੇਖਦੇ ਰਹਿ ਜਾਓਗੇ, ਫੁੱਲ ਗਰੰਟੀ ਹੈ ਜੀ। ਬਾਕੀ ਮਸ਼ੀਨਰੀਆਂ ਵੀ ਕਾਫੀ ਆਪਾਂ ਲੈ ਕੇ ਪਹੁੰਚੇ ਹਾਂ। ਸਾਰੀ ਵੀਡੀਓ ਦੀ ਆਪਾਂ ਕੱਲੀ ਕੱਲੀ ਕਰਕੇ ਗੱਲ ਕਰਦੇ ਹਾਂ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣੀ ਵੀਡੀਓ ਆਹ ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਕੋਈ ਵੀ ਮਸ਼ੀਨਰੀ ਹੈ, kothi ਹੈ, ਘਰ ਹੈ, ਮਕਾਨ ਹੈ, ਹਵੇਲੀ ਹੈ, ਮਹਿਲ ਹੈ, ਕਿਸੇ ਵੀ ਏਰੀਆ 'ਚ ਪੰਜਾਬ, ਹਰਿਆਣਾ, ਰਾਜਸਥਾਨ ਜਿੱਥੋਂ ਤੁਸੀਂ ਦੇਖ ਰਹੇ ਹੋ ਤੇ ਕੁਝ ਵੀ ਵੇਚਣਾ, ਆਪਣਾ WhatsApp number ਨੀਚੇ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਜੀ। ਆਪਣੇ ਕੋਲੇ ਭੇਜ ਕੇ ਇੱਕ ਵੀਡੀਓ ਪੂਰੀ ਜਾਣਕਾਰੀ ਬਿਲਕੁਲ ਫ੍ਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਤੇ ਹੁਣ ਆਪਾਂ ਪਹਿਲੀ ਗੱਡੀ ਦੀ ਗੱਲ ਕਰਾਂਗੇ। ਆਪਣੇ ਕੋਲੇ ਪਹਿਲੀ ਗੱਡੀ ਜਿਹੜੀ ਮਾਲਕ ਨੇ ਭੇਜੀ ਹੈ, 2003 ਮਾਡਲ ਜੈਨ ਗੱਡੀ ਆਪਣੇ ਕੋਲੇ ਭੇਜੀ ਹੈ। ਸਭ ਤੋਂ ਪਹਿਲਾਂ ਮਾਡਲ ਤੁਹਾਨੂੰ ਦੱਸ ਦੇਣਾ ਜੀ, 2003 ਮਾਡਲ ਗੱਡੀ ਹੈ ਤੇ ਦੋ ਟਾਇਰ ਤਾਂ ਆਪਾਂ ਨੂੰ 50 ਪੈਸੇ ਮਿਲ ਜਾਣਗੇ ਤੇ ਜਿਹੜੇ ਮੂਹਰਲੇ ਟਾਇਰ ਹੈ ਉਹ 30 ਪੈਸੇ ਮਿਲ ਜਾਣਗੇ। ਗੱਡੀ ਖੜੀ ਹੈ ਅਮਰਗੜ੍ਹ ਏਰੀਆ 'ਚ। ਗੱਡੀ ਦੀ ਕੰਡੀਸ਼ਨ ਆਪਾਂ ਨੂੰ ਠੀਕ ਮਿਲ ਜੂਗੀ, ਨੁਕਸ ਕੋਈ ਨਹੀਂ ਹੈਗਾ ਜੀ ਗੱਡੀ 'ਚ, ਚਲਾਉਣ ਦੇ ਵਿੱਚ ਬਹੁਤ ਵਧੀਆ ਗੱਡੀ ਹੈ। ਬਾਕੀ ਚਾਰੇ ਪਾਸਿਓਂ ਫੋਟੋਆਂ ਇਹਨਾਂ ਨੇ ਖਿੱਚ ਕੇ ਭੇਜੀਆਂ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਪੰਜਾਬ ਨੰਬਰ ਗੱਡੀ ਹੈ ਜੀ। ਬਾਕੀ ਜੇ ਆਪਾਂ ਟਾਇਰਾਂ ਦੀ ਗੱਲ ਕਰੀਏ, ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ। ਗੱਡੀ ਤੁਸੀਂ ਆਪੇ ਦੇਖ ਲਓ, ਚਾਰੇ ਪਾਸੋਂ ਵਧੀਆ ਫੋਟੋਆਂ ਇਹਨਾਂ ਨੇ ਖਿੱਚ ਕੇ ਭੇਜੀਆਂ। ਤੇ ਜਿਨ੍ਹਾਂ ਦੀ ਗੱਡੀ ਹੈ ਉਹਨਾਂ ਦਾ ਨੰਬਰ 88475 31180। ਜਿਹੜੀ ਦੂਜੀ ਗੱਡੀ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ, ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਆਪਾਂ ਮਹਿੰਦਰਾ ਦੀ KUV 100 ਲੈ ਕੇ ਪਹੁੰਚਿਆ। ਟੌਪ ਮਾਡਲ ਗੱਡੀ ਹੈ, ਤੀਜੇ ਓਨਰ ਹੈ ਤੇ 50,000 ਚੱਲੀ ਹੋਈ ਹੈ। ਗੱਡੀ ਖੜੀ ਹੈ ਬਟਾਲੇ ਏਰੀਆ 'ਚ ਪੰਜਾਬ 'ਚ। 3,70,000 ਰੁਪਿਆ ਗੱਡੀ ਦੀ ਮੰਗ ਹੈ। ਤੇ ਮਾਲਕ ਨੇ ਦੱਸਿਆ 1 ਰੁਪਿਆ ਗੱਡੀ ਤੇ ਲੱਗਣ ਵਾਲਾ ਨਹੀਂ ਹੈਗਾ। ਮਾਲਕ ਨੇ ਸਾਰੀ ਸਰਵਿਸ ਕਰਵਾਈ ਹੋਈ ਹੈ। ਟੋਟਲ ਕੋਈ ਨੁਕਸ ਨਹੀਂ ਗੱਡੀ 'ਚ, ਨਾ ਕੋਈ ਡੈਮੇਜ ਹੈ, ਨਾ ਕੋਈ ਐਕਸੀਡੈਂਟ ਹੈ, ਕੋਈ ਸਿੰਗਲ ਝਰੀਟ ਵੀ ਹੈ ਨਹੀਂ। ਮਾਲਕ ਨੇ ਬਹੁਤ ਵਧੀਆ ਰੱਖੀ ਹੋਈ ਹੈ। ਪੰਜਾਬ ਨੰਬਰ ਹੈ, ਨੰਬਰ ਪਲੇਟਾਂ ਸਰਕਾਰੀ ਨੇ। ਮਾਲਕ ਦੇ ਘਰ ਦੀ ਗੱਡੀ ਹੈ, ਮਾਲਕ ਨੇ ਪਰਸਨਲ ਚਲਾਈ ਹੋਈ ਹੈ ਤੇ ਕਿਸੇ ਕਾਰਨ ਕਰਕੇ ਵੇਚਣੀ ਹੈ। 370 ਮੰਗ ਹੈ, ਲੈਸ ਹੋ ਜਾਊਗਾ। ਤੇ ਮਾਲਕ ਜਿਹੜੇ ਹੈਗੇ ਆਪ ਬਾਹਰ ਰਹਿੰਦੇ ਸੀ ਤੇ ਉਹਨਾਂ ਦਾ ਨੰਬਰ ਹੈ, ਬਾਹਰਲਾ ਹੀ ਹੈ ਤੇ ਸਕਰੀਨ ਤੇ ਆਪਾਂ ਦੇ ਰੱਖਿਆ ਤੇ ਤੁਹਾਨੂੰ ਫੋਨ ਕਰਨਾ ਪਊਗਾ WhatsApp ਤੇ, ਫੋਨ WhatsApp ਤੇ ਕਰ ਲਿਓ ਤੇ ਗੱਲਬਾਤ ਹੋ ਜੂਗੀ ਤੇ ਕੋਈ ਵੀ ਗੱਲ ਕਰਨੀ ਹੈ ਕਰਕੇ ਜਾ ਕੇ ਦੇਖ ਸਕਦੇ ਹੋ ਜੀ।
ਹੁਣ ਆਪਾਂ ਇੱਕ ਤੁਹਾਡੇ ਖਾਤਰ ਗੱਡੀ ਲੈ ਕੇ ਪਹੁੰਚੇ ਹਾਂ ਮਾਰੂਤੀ 800 ਜੀ। ਬਹੁਤ ਸਸਤੀ ਗੱਡੀ ਹੈ, ਕੁੱਲ 38,000 ਦੀ, 38,000 ਮੰਗ ਆਪਣੇ ਕੋਲੇ ਮਾਲਕ ਨੇ ਲਾ ਕੇ ਭੇਜੀ ਹੈ। ਜੇ ਆਪਾਂ ਟਾਇਰਾਂ ਦੇ ਵਿੱਚ ਅਲਾਈ ਦੀ ਗੱਲ ਕਰੀਏ, ਬਹੁਤ ਵਧੀਆ ਇਹਨਾਂ ਨੇ ਪਵਾਏ ਹੋਏ ਹੈ। HR number ਗੱਡੀ ਹੈ, NOC ਮਿਲ ਜੂਗੀ ਤੇ ਨੁਕਸ ਕੋਈ ਨਹੀਂ, ਟਾਇਰ ਟੱਪਾ ਵਧੀਆ ਪਿਆ। ਬਾਕੀ ਤੁਹਾਡੇ ਸਾਹਮਣੇ ਗੱਡੀ ਹੈ ਜੀ, ਗੱਡੀ ਖੜੀ ਹੈ ਫਰੀਦਕੋਟ ਏਰੀਆ 'ਚ, 2002 ਮਾਡਲ ਗੱਡੀ ਮਾਲਕ ਨੇ ਦੱਸੀ ਆ ਤੇ 38,000 ਰੁਪਈਆ ਮੰਗ ਹੈ। ਬਾਕੀ ਰੰਗ ਤੁਸੀਂ ਆਪੇ ਦੇਖ ਲਓ, ਵਧੀਆ ਰੰਗ ਪਿਆ, ਕੋਈ ਗਲੀ ਸੜੀ ਨਹੀਂ, ਕੋਈ ਐਕਸੀਡੈਂਟਡ ਨਹੀਂ, ਵਧੀਆ ਗੱਡੀ ਹੈ, ਅੰਦਰੋਂ ਵੀ ਠੀਕ ਹੈ। ਤੇ ਜਿਨ੍ਹਾਂ ਦੀ ਗੱਡੀ ਹੈ ਉਹਨਾਂ ਦਾ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦੇਣਾ ਜੀ। ਨੰਬਰ ਕਰੋ ਤੁਸੀਂ ਸਾਰੇ ਜਣੇ ਨੋਟ, 8264855383। ਤੇ ਹੁਣ ਤੁਸੀਂ ਦੇਖੋ ਜੀ, ਆਪਣੇ ਕੋਲ ਇੱਕ ਸਕੂਟੀ ਮਾਲਕ ਨੇ ਭੇਜੀ ਹੈ ਵੇਚਣ ਵਾਸਤੇ। ਜਿਹੜੀ ਆਹ ਸਕੂਟੀ ਹੈ ਜੀ, ਆਪਣੇ ਕੋਲੇ 2008 ਪਹੁੰਚੀ ਹੈ। ਇਹਨਾਂ ਦਾ ਬਰਨਾਲਾ ਏਰੀਆ ਜੀ, ਬਰਨਾਲਾ ਸਿਟੀ ਲੱਗਦੀ ਆ ਤੇ ਪੱਟੀ ਰੋਡ, 2008 ਮਾਡਲ ਆ ਸਕੂਟੀ ਤੇ ਵੇਚਣੀ ਇਹਨਾਂ ਨੇ 22,000 ਦੀ। ਕੰਡੀਸ਼ਨ ਤੁਹਾਡੇ ਸਾਹਮਣੇ ਆ, ਪੰਜਾਬ ਨੰਬਰ ਹੈ ਤੇ ਬਾਡੀ ਬੂਡੀ ਵਧੀਆ ਪਈ ਹੈ। ਬਾਕੀ ਮਾਲਕ ਨੇ ਸਾਰਾ ਕੁਝ ਦੱਸਿਆ ਸੀ ਵੀ ਇੰਜਣ ਆ ਜਿਹੜਾ ਬਹੁਤ ਵਧੀਆ, ਸਰਵਿਸ ਕਰਵਾਈ ਹੋਈ ਹੈ, ਚਾਰੇ ਪਾਸੋਂ ਫੋਟੋਆਂ ਚੱਲ ਰਹੀਆਂ। ਬਾਕੀ ਹੋਂਡਾ ਦੀ ਸਕੂਟੀ ਆ, ਜਾ ਕੇ ਤੁਸੀਂ ਦੇਖਣੀ ਹੋਵੇ ਇਹਨਾਂ ਦੇ ਏਰੀਆ 'ਚ, ਇਹਨਾਂ ਦੇ ਘਰੇ ਜਾ ਕੇ ਦੇਖ ਸਕਦੇ ਹੋ। ਮਾਲਕ ਨੇ ਕਿਹਾ ਵੀ 22,000 ਇੱਕ ਵਾਰੀ ਸਿਰਫ ਮੰਗ ਹੈ, ਲੈਸ ਮੌਕੇ ਤੇ ਜ਼ਰੂਰ ਕਰਾਂਗੇ। ਬਾਕੀ ਤੁਸੀਂ ਜਾ ਕੇ ਦੇਖਣੀ ਹੋਵੇ ਜਾ ਕੇ ਦੇਖ ਸਕਦੇ ਹੋ। ਕੋਈ ਵੀ ਗੱਲ ਕਿਸੇ ਵੀ ਤਰ੍ਹਾਂ ਦੀ ਕਰਨੀ ਹੋਵੇ ਮਾਲਕ ਨਾਲ ਜਾ ਕੇ ਗੱਲ ਤੁਸੀਂ ਕਰ ਸਕਦੇ ਹੋ ਜੀ। ਬਾਕੀ ਸਕੂਟੀ ਦੀ ਇਹਨਾਂ ਨੇ ਜੋ ਵੀ ਕੁਛ ਦੱਸਿਆ ਸਕੂਟੀ ਬਾਰੇ ਵਧੀਆ ਹੀ ਦੱਸਿਆ ਜੀ। ਬਾਕੀ ਤੁਸੀਂ ਮਾਲਕ ਨਾਲ ਗੱਲ ਕਰ ਲਿਓ, ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ ਜੀ, 9879963021। ਇਸੇ ਨੰਬਰ ਤੇ ਗੱਲ ਤੁਸੀਂ ਮਾਲਕ ਨਾਲ ਕਰ ਸਕਦੇ ਹੋ ਜੀ। ਬਾਕੀ ਮਸ਼ੀਨਰੀਆਂ ਦੀ ਪੂਰੀ ਗੱਲ ਹੋ ਗਈ ਤੇ ਇਕੱਲੀ ਇਕੱਲੀ ਕਰਕੇ ਆਪਾਂ ਸਾਰੀਆਂ ਮਸ਼ੀਨਰੀਆਂ ਤੁਹਾਨੂੰ ਦਿਖਾਤੀਆਂ ਤੇ ਸਕੂਟੀ ਵੀ ਦੇਖ ਲਈ, ਗੱਡੀਆਂ ਵੀ ਦੇਖ ਲਈਆਂ ਤੇ ਹੁਣ ਕੋਠੀ ਰਹਿ ਗਈ ਜੀ, ਉਹਦੀ ਵੀ ਆਪਾਂ ਗੱਲ ਕਰਦੇ ਹਾਂ। ਤੇ ਕੋਠੀ ਦੀ ਗੱਲ ਕਰਨ ਤੋਂ ਪਹਿਲਾਂ ਜਿੰਨੇ ਤੁਸੀਂ ਪਹਿਲੀ ਵਾਰ ਆਏ ਹੋ ਜੀ ਤੇ ਹਲੇ ਤੱਕ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਨੀਚੇ ਇੱਕ ਚਿੱਟੇ ਜਿਹੇ ਰੰਗ ਦਾ ਬਟਨ ਹੋਊਗਾ ਜੀ, ਉਹਨੂੰ ਕਲਿੱਕ ਕਰ ਦਿਓ, ਨਾਲ ਇੱਕ ਬੈਲ ਆਈਕਨ ਹੋਊਗਾ, ਉਹਨੂੰ ਆਲ ਤੇ ਸੈੱਟ ਕਰਕੇ ਕਲਿੱਕ ਕਰ ਦਿਓ ਤਾਂ ਕਿ ਆਪਾਂ ਹਰ ਰੋਜ਼ ਜਿਹੜੀ ਨਵੀਂ ਵੀਡੀਓ ਲੈ ਕੇ ਪਹੁੰਚਦੇ ਹਾਂ ਉਹਦਾ ਮੈਸੇਜ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਸਾਰੇ ਜਣੇ ਜਰੂਰ ਦੱਸੋ ਜੀ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ, ਪਸੰਦ ਆਈ ਹੈ, ਤਾਂ ਵੀਡੀਓ ਨੂੰ ਸਾਰੇ ਜਣੇ ਲਾਈਕ ਵੀ ਜਰੂਰ ਕਰ ਦਿਓ ਜੀ ਤੇ ਕਮੈਂਟ ਕਰਕੇ ਜਰੂਰ ਦੱਸੋ। ਤੇ ਕਿਸੇ ਨੇ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕੋਠੀ ਹੈ, ਘਰ, ਮਕਾਨ ਹੈ, ਕਿਸੇ ਵੀ ਏਰੀਆ 'ਚ, ਪੰਜਾਬ, ਹਰਿਆਣਾ, ਰਾਜਸਥਾਨ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਆਪਣਾ WhatsApp number ਨੀਚੇ ਇੱਕ ਪਾਸੇ ਚੁੰਡ 'ਚ ਸੱਜੇ ਹੱਥ ਨੂੰ ਦੇਖੋਗੇ ਤੁਸੀਂ, ਨੀਚੇ ਲਿਖਿਆ ਮਿਲੂਗਾ 78140 38764। ਜਿਹੜੀ ਆਪਾਂ ਐਡ ਕਰਦੇ ਬਿਲਕੁਲ ਫ੍ਰੀ ਦੇ ਵਿੱਚ ਕਰਦੇ ਜੀ, ਕੋਈ ਕਮਿਸ਼ਨ ਕਿਸੇ ਤੋਂ ਕੁਝ ਆਪਾਂ ਨਹੀਂ ਲੈਂਦੇ, ਠੀਕ ਹੈ ਜੀ। ਤੁਸੀਂ ਵੀ ਐਡ ਕਰਵਾਉਣੀ ਹੈ, ਭੇਜ ਕੇ ਇੱਕ ਵੀਡੀਓ ਪੂਰੀ ਜਾਣਕਾਰੀ 5 ਤੋਂ 7 ਫੋਟੋਆਂ ਕਰਵਾ ਸਕਦੇ ਹੋ। ਹੁਣ ਆਪਾਂ ਕਰਦੇ ਜੀ ਕੋਠੀ ਦੀ ਗੱਲ। ਇਹਨਾਂ ਨੇ ਵੀਡੀਓ ਬਣਾਉਣੀ ਅੰਦਰ ਤੋਂ ਸਟਾਰਟ ਕੀਤੀ ਹੈ ਤੇ ਕਮਰਾ ਤੁਸੀਂ ਦੇਖ ਲਿਆ ਹੋਊਗਾ, ਦੋ ਬੈੱਡਰੂਮ ਆਪਾਂ ਨੂੰ ਮਿਲ ਜਾਣਗੇ। ਪੂਰੀ ਕੋਠੀ ਜਿਹੜੀ ਕੰਪਲੀਟ ਇਹਨਾਂ ਨੇ ਕਰਵਾਈ ਹੋਈ ਹੈ। ਜਿਹੜੇ ਬੈੱਡਰੂਮ ਨੇ ਪੂਰੇ ਖੁੱਲੇ ਡੁੱਲੇ ਬਹੁਤ ਵਧੀਆ ਆਪਾਂ ਨੂੰ ਮਿਲ ਜਾਣਗੇ। ਸਾਰੀ ਕੋਠੀ ਨਵੀਂ ਤਿਆਰ ਹੋਈ ਹੈ, ਰੰਗ ਵਧੀਆ ਕਰਵਾਇਆ ਹੋਇਆ। ਇੱਕ ਆਪਾਂ ਨੂੰ ਲੋਬੀ ਮਿਲ ਜੂਗੀ ਤੇ ਇੱਕ ਆਪਾਂ ਨੂੰ ਕਿਚਨ ਮਿਲ ਜੂਗਾ ਜੀ। ਬਾਕੀ ਲੋਬੀ ਏਰੀਆ ਕਾਫੀ ਖੁੱਲਾ ਡੁੱਲਾ ਮਿਲ ਜੂਗਾ ਤੇ ਆਪਾਂ ਨੂੰ ਬਾਹਰਲੀ ਸਾਈਡ ਬਾਥਰੂਮ ਫਲੈਸ਼ ਮਿਲ ਜੂਗਾ ਤੇ ਬਾਹਰਲੀ ਸਾਈਡ ਵਾਸ਼ ਬੇਸਿਨ ਲੱਗਿਆ ਹੋਇਆ ਹੈ। ਜੇ ਆਪਾਂ ਨੀਚੇ ਫਰਸ਼ ਦੀ ਗੱਲ ਕਰੀਏ ਤਾਂ ਇਹਨਾਂ ਨੇ ਸਾਰੇ ਕਿਤੇ ਟਾਈਲਾਂ ਲਗਵਾਈਆਂ ਹੋਈਆਂ, ਬਹੁਤ ਵਧੀਆ ਸੋਹਣੀਆਂ ਟਾਈਲਾਂ ਨੇ ਤੇ ਰੇਟ ਵੀ ਘੱਟ ਹੈ ਜੀ। ਰੇਟ ਕਿੰਨਾ ਕੁ ਹੈ? ਸਿਰਫ 14 ਲੱਖ ਰੁਪਈਆ ਇਹਨਾਂ ਨੇ ਮੰਗਿਆ ਹੈ। ਜੇ ਆਪਾਂ ਕੋਠੀ ਦੀ ਸਾਈਜ਼ ਦੀ ਗੱਲ ਕਰੀਏ ਤਾਂ 30 ਬਾਈ 20 ਦਾ ਪਲਾਟ ਹੈ ਜਿਹਦੇ ਵਿੱਚ ਆ ਕੋਠੀ ਬਣੀ ਹੋਈ ਹੈ। ਡਿਸਟ੍ਰਿਕਟ ਇਹਨਾਂ ਨੂੰ ਬਠਿੰਡਾ ਲੱਗਦਾ ਤੇ ਜਿੱਥੇ ਕੋਠੀ ਬਣੀ ਹੋਈ ਹੈ ਭੁੱਚੋ ਮੰਡੀ 'ਚ। ਭੁੱਚੋ ਮੰਡੀ ਖਾਸ ਕੋਠੀ ਆ, 14 ਲੱਖ ਰੁਪਈਆ ਮੰਗ ਹੈ। ਜਿਨ੍ਹਾਂ ਦੀ ਕੋਠੀ ਹੈ ਉਹਨਾਂ ਦਾ ਨੰਬਰ 6284014077। ਮਾਲਕ ਨਾਲ ਤੁਸੀਂ ਗੱਲ ਕਰ ਸਕਦੇ ਹੋ, ਗੱਲ ਕਰਕੇ ਜਾ ਕੇ ਦੇਖ ਕੇ ਤੇ ਕੋਠੀ ਜਿਹੜੀ ਆਹ ਤੁਸੀਂ ਖਰੀਦ ਸਕਦੇ ਹੋ ਜੀ। ਬਾਕੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ, ਪਸੰਦ ਆਈ ਹੈ, ਤਾਂ ਸਾਰੇ ਜਣੇ ਜਰੂਰ ਦੱਸੋ ਜੀ, ਲਾਈਕ ਲੁਕ ਸਾਰੇ ਜਣੇ ਜਰੂਰ ਕਰ ਦਿਓ। ਤੁਹਾਡੇ ਵਾਸਤੇ ਆਪਾਂ ਹਰ ਰੋਜ਼ ਕੋਠੀ ਮਕਾਨ ਘਰ ਲੈ ਕੇ ਆਉਂਦੇ ਰਹਿੰਦੇ ਹਾਂ ਤੇ ਅੱਜ ਦੀ ਜਿਹੜੀ ਆਪਾਂ ਕੋਠੀ ਲੈ ਕੇ ਤੁਹਾਡੇ ਖਾਤਰ ਪਹੁੰਚੇ, ਤੁਹਾਨੂੰ ਕਿਵੇਂ ਦੀ ਲੱਗੀ ਦੱਸਿਓ ਜਰੂਰ ਜੀ। ਬਾਕੀ ਆਪਣੇ ਕੋਲੇ ਹਰ ਏਰੀਆ ਚੋਂ ਹਰ ਗੱਡੀ, ਹਰ ਮੋਟਰਸਾਈਕਲ ਤੇ ਕੋਠੀਆਂ ਮਕਾਨ ਤਾਂ ਬਹੁਤ ਸਾਰੀਆਂ ਆਪਣੇ ਕੋਲੇ ਆਈਆਂ ਪਈਆਂ ਤੇ ਜਲਦੀ ਤੋਂ ਜਲਦੀ ਆਪਾਂ ਐਡ ਕਰਕੇ ਤੁਹਾਨੂੰ ਦਿਖਾਈ ਜਾਂਦੇ ਹਾਂ ਵੀਡੀਓ ਰਾਹੀਂ। ਤੇ ਤੁਹਾਨੂੰ ਅਗਲੀ ਵੀਡੀਓ 'ਚ ਕਿਹੜੇ ਏਰੀਆ 'ਚ ਕੋਠੀ ਮਕਾਨ ਘਰ ਚਾਹੀਦਾ ਮੈਨੂੰ ਕਮੈਂਟ ਕਰਿਓ ਜਰੂਰ, ਕਿਉਂਕਿ ਆਪਾਂ ਤੁਹਾਡੇ ਕਮੈਂਟਾਂ ਨੂੰ ਦੇਖ ਕੇ ਹੀ ਕੋਠੀ ਤੇ ਮਕਾਨ ਜੋ ਵੀ ਮਸ਼ੀਨਰੀ ਦੀ ਤੁਸੀਂ ਮੰਗ ਕਰਦੇ ਹੋ ਆਪਾਂ ਲੈ ਕੇ ਪਹੁੰਚਦੇ ਹਾਂ ਜੀ। ਬਾਕੀ ਕਿਸੇ ਨੇ ਐਡ ਕਰਵਾਉਣੀ ਹੋਵੇ, ਤੁਸੀਂ ਵੇਚਣਾ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜ ਕੇ ਫਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਤੇ ਕਮੈਂਟ ਕਰਿਓ ਜਰੂਰ ਵੀਡੀਓ ਕਿਵੇਂ ਦੀ ਲੱਗੀ ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੀ ਮਸ਼ੀਨਰੀ, ਕਿੱਥੋਂ, ਕੋਠੀ ਕਿੰਨੇ ਰੇਟ ਦਾ ਕੁਝ ਵੀ ਚਾਹੀਦਾ ਕਮੈਂਟ ਜਰੂਰ ਕਰਿਓ।